Sidhu Moosewala ਦੇ ਫਾਦਰ ਬਠਿੰਡੇ ਤੋਂ ਇੰਡੀਪੈਂਡੈਂਟ ਉਮੀਦਵਾਰ ਦੇ ਤੌਰ ਦੇ ਉੱਤੇ, ਬੜਾ ਅੱਛਾ ਉਹਨਾਂ ਦਾ ਫੈਸਲਾ। ਬਲਕੌਰ ਸਿੰਘ ਇੱਕ ਸਿਰਫ ਸਿੱਧੂ ਮੂਸੇਵਾਲੇ ਦੇ ਪਿਤਾ ਹੀ ਨਹੀਂ ਹਨ, ਬਲਕੌਰ ਸਿੰਘ ਖੁਦ ਇੱਕ ਬੜੇ ਸੁਲਝੇ ਹੋਏ ਇਨਸਾਨ ਨੇ। ਬਲਕਾਰ ਸਿੰਘ sidhu moosewala ਦੇ ਫਾਦਰ ਬਠਿੰਡੇ ਤੋਂ ਇੰਡੀਪੈਂਡੈਂਟ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜ ਰਹੇ ਆ। ਇਹ ਖਬਰ ਅੱਜ ਟ੍ਰਿਬਿਊਨ ਅਖਬਾਰ ਨੇ ਛਾਪੀ ਆ ਤੇ ਨਾਲ ਉਹਨਾਂ ਨੇ ਇਹ ਵੀ ਵਿੱਚ ਕਿਹਾ ਕਿ ਰਾਜਾ ਵੜਿੰਗ ਨੇ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੱਤੀ ਆ ਤੇ ਮੈਂ ਵੀ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ। ਬੜਾ ਅੱਛਾ ਉਹਨਾਂ ਦਾ ਫੈਸਲਾ। ਬਲਕੌਰ ਸਿੰਘ ਇੱਕ ਸਿਰਫ sidhu moosewala ਦੇ ਪਿਤਾ ਹੀ ਨਹੀਂ ਹਨ, ਬਲਕੌਰ ਸਿੰਘ ਖੁਦ ਇੱਕ ਬੜੇ ਸੁਲਝੇ ਹੋਏ ਇਨਸਾਨ ਨੇ, ਬੜੇ ਮੈਚੁਰ ਨੇ ਤੇ ਇਸ ਟਾਈਪ ਦੇ ਲੋਕ, ਵਿਅਕਤੀ ਸਾਨੂੰ, ਸ਼ਖਸੀਅਤਾਂ ਸਾਨੂੰ ਲੋਕ ਸਭਾ ਦੇ ਵਿੱਚ ਚਾਹੀਦੀਆਂ। ਲੋਕ ਸਭਾ 'ਚ ਜਾ ਕੇ ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਬਣਨਾ। ਦੇਖੋ, ਦੇਸ਼ ਦੇ ਵਿੱਚ ਰਾਜ ਲੋਕ ਸਭਾ ਕਰਦੀ ਹੈ। ਪੰਜਾਬ ਦੇ ਜਿਹੜੇ 13 ਉਮੀਦਵਾਰ ਚੁਣ ਕੇ ਜਾਣੇ ਆ, ਉਹਨਾਂ ਨੇ ਪੰਜਾਬ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਬੋਲਣਾ। ਇਹੋ ਜਿਹੇ ਸ਼ਖਸੀਅਤਾਂ ਨੂੰ ਭੇਜੋ ਜਿਨ੍ਹਾਂ ਦੇ ਆਪਣੇ ਦਿਲ ਵਿੱਚ ਵੀ ਪੰਜਾਬ ਦਾ ਦਰਦ ਆ ਤੇ ਜਿਹੜੇ ਇਹ ਕਾਬਲ ਵੀ ਹਨ ਕਿ ਜਾ ਕੇ ਉੱਥੇ ਪੰਜਾਬ ਦਾ ਕੇਸ ਪ੍ਰੈਜ਼ੈਂਟ ਕਰ ਸਕਣ। ਤੇ ਮੈਨੂੰ ਲੱਗਦਾ ਉਹਨਾਂ ਦੇ ਵਿੱਚੋਂ ਇਹ ਬਲਕਾਰ ਸਿੰਘ ਉਹਨਾਂ ਚੋਂ ਇੱਕ ਨੇ। ਤੇ ਜੇ ਮੈਂ ਇਸ ਗੱਲ ਦੀ ਉਹਨਾਂ ਨੂੰ ਮੈਂ ਵੀ ਵਧਾਈ ਦਿੰਦਾ ਤੇ ਨਾਲ ਦੀ ਨਾਲ ਮੈਂ ਬਠਿੰਡੇ ਦੇ ਲੋਕਾਂ ਨੂੰ ਅਪੀਲ ਵੀ ਕਰਦਾ ਕਿ ਬਲਕਾਰ ਸਿੰਘ ਹੋਰਾਂ ਨੂੰ ਪੂਰੀ ਸਪੋਰਟ ਕਰੋ। ਦੇਖੋ, ਪੰਜਾਬ ਦੇ ਵਿੱਚ ਇਸ ਟਾਈਮ ਜੋ ਹੋ ਰਿਹਾ, ਜੋ ਮਜ਼ਾਕ ਬਣਾਇਆ ਪੋਲੀਟੀਕਲ ਲੀਡਰਾਂ ਨੇ, ਇੱਕ ਪਾਰਟੀ ਵਿੱਚ, ਦੂਜੀ ਪਾਰਟੀ 'ਚ, ਫਿਰ ਉਸ ਪਾਰਟੀ 'ਚ, ਫਿਰ ਉਸ ਪਾਰਟੀ ਦੇ ਵਿੱਚ, ਬਿਲਕੁਲ ਮਜ਼ਾਕ ਬਣਾਇਆ। ਮਤਲਬ ਕਿ ਬਿਲਕੁਲ ਨਾ ਤਾਂ ਇਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਪਰਵਾਹ, ਨਾ ਹੀ ਇਹਨਾਂ ਨੂੰ ਪੰਜਾਬ ਦੀ ਕੋਈ ਪਰਵਾਹ, ਜੋ ਇਸ ਟਾਈਮ ਹਾਲ ਹੋ ਰਿਹਾ। ਇਸ ਟਾਈਮ ਦੇ ਵਿੱਚ ਬਿਹਤਰ ਇਹ ਆ ਕਿ ਆਪਾਂ ਉਮੀਦਵਾਰ ਨੂੰ ਦੇਖੀਏ, ਕਿਹੜਾ ਉਮੀਦਵਾਰ ਆ, ਪਾਰਟੀਆਂ ਦਾ ਇਹੀ ਹਾਲ ਆ, ਕਿਹੜਾ ਉਮੀਦਵਾਰ ਆ ਜਿਹੜਾ ਸਿੰਸੀਅਰ ਆ ਪੰਜਾਬ ਦੇ ਪ੍ਰਤੀ, ਕਿਹੜਾ ਉਮੀਦਵਾਰ ਆ ਜਿਹੜਾ ਜਾ ਕੇ ਆਪਣਾ ਪੰਜਾਬ ਦਾ ਕੇਸ ਅੱਛੀ ਤਰ੍ਹਾਂ ਜਾ ਕੇ ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰੇਗਾ। ਤੇ ਮੈਂ ਨਾਲ ਦੀ ਨਾਲ ਇਹ ਵੀ ਅਪੀਲ ਕਰਦਾ ਬਾਕੀ ਸਾਰੀਆਂ ਪਾਰਟੀਆਂ ਨੂੰ ਕਿ ਬਲਕੌਰ ਸਿੰਘ ਹੋਰੀ ਉੱਥੋਂ ਇੰਡੀਪੈਂਡੈਂਟ ਜੇ ਖੜੇ ਹੁੰਦੇ ਆ ਤਾਂ ਦੂਜੀਆਂ ਪਾਰਟੀਆਂ ਵੀ ਉਹਨਾਂ ਦੀ ਸਪੋਰਟ ਕਰਨ, ਆਪਣੇ ਉਮੀਦਵਾਰ ਉਹਨਾਂ ਦੇ ਹੱਕ ਵਿੱਚ ਵਿਡਰਾ ਕਰਨ। ਪਹਿਲਾਂ ਵੀ 1996 ਦੇ ਲੋਕ ਸਭਾ ਦੇ ਇਲੈਕਸ਼ਨ ਵਿੱਚ ਜਲੰਧਰ ਵਿੱਚ ਐਸਾ ਹੋਇਆ ਸੀ। ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ ਇੰਦਰ ਕੁਮਾਰ ਗੁਜਰਾਲ ਜੀ ਕਰਕੇ, ਜਿਹੜੇ ਕਿ ਉਦੋਂ ਬਾਅਦ ਉੱਥੇ ਪ੍ਰਧਾਨ ਮੰਤਰੀ ਬਣੇ, ਆਈ ਕੇ ਗੁਜਰਾਲ ਜੀ। ਉਹਨਾਂ ਦੇ ਵਾਸਤੇ ਅਕਾਲੀ ਦਲ ਨੇ ਸੀਟ ਖਾਲੀ ਛੱਡੀ ਸੀ। ਕਾਂਗਰਸ ਨੇ ਵੀ ਐਵੇਂ ਕੋਈ ਪੋਲਾ ਜਿਹਾ ਕੈਂਡੀਡੇਟ ਪੁੱਟ ਅਪ ਕਰਤਾ ਸੀ, ਕੋਈ ਬਹੁਤਾ ਨਹੀਂ ਸੀ, ਇੱਕ ਤਰ੍ਹਾਂ ਦਾ ਉਹਨਾਂ ਨੂੰ ਵਾਕ ਅਵੇ ਸੀਗੀ, ਔਰ ਜੋ ਕਿ ਉਹ ਲੋਕ ਸਭਾ 'ਚ ਗਏ ਤੇ ਜਾ ਕੇ ਉਹ ਪ੍ਰਧਾਨ ਮੰਤਰੀ ਬਣੇ। ਇਸੇ ਤਰ੍ਹਾਂ ਕਰਕੇ ਦੇਖੋ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੁਝ ਕੁ ਬੰਦੇ ਨੇ, ਉਹਨਾਂ ਦਾ ਆਦਰ, ਰਿਸਪੈਕਟ, ਰਿਗਾਰਡ ਕਰਦੇ ਹੋਏ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਆਪਣੇ ਕੈਂਡੀਡੇਟ ਉਹਨਾਂ ਦੇ ਹੱਕ ਵਿੱਚ ਵਿਡਰਾ ਕਰਨੇ ਚਾਹੀਦੇ ਨੇ।